ਸਿੰਘ ਜੀ।
ਗੁਰਮੀਤ ਸਿੰਘ ਜੀ, ਕੀ ਗੱਲ ਹੋਈ ਹੈ ਜੀ?
ਰਾਤੀ ਜੀ ਅਸੀਂ ਸੁੱਤੇ ਆ ਤੇ ਉਹੀ 12 12:15 ਵਜੇ ਜਦੋਂ ਉੱਠੇ, 12:10 ਤੇ ਆਵਾਜ਼ ਦੋ ਫਾਇਰ ਦੇ ਆਵਾਜ਼ ਆਏ ਆ ਤੇ ਗੇਟ ਖੋਲ ਕੇ ਆ ਕੇ ਵੇਖਿਆ ਤੇ ਇਹਨਾਂ ਦੇ ਗੇਟ ਤੇ ਫਾਇਰ ਹੋਏ ਆ।
ਤੁਹਾਡੇ ਗੁਆਂਢੀ ਹੈ?
ਹਾਂਜੀ, ਗਵਾਂਢੀ ਹੈ ਜੀ।
ਤੇ ਮਤਲਬ ਕਿ ਤੁਹਾਨੂੰ ਪਤਾ ਲੱਗਾ ਕਿੰਨੇ ਵਜੇ ਕੌਣ ਆਏ ਕੀ?
ਪਤਾ ਨਹੀਂ, ਅਸੀਂ ਜਦੋਂ ਉੱਠੇ ਆ, ਆਵਾਜ਼ ਸੁਣ ਕੇ ਹੀ ਉੱਠੇ ਆ, ਅਸੀਂ ਸੁੱਤੇ ਆ।
ਅੱਛਾ ਜੀ।
ਆਵਾਜ਼ ਸੁਣ ਕੇ ਜਿਸ ਤਰ੍ਹਾਂ ਉੱਠੇ ਆ ਤੇ ਉੱਠ ਕੇ ਆ ਕੇ ਵੇਖਿਆ ਤੇ ਇੱਥੇ ਫਾਇਰ, ਇੱਥੇ ਖੋਲ ਪਿਆ ਸੀ ਤੇ ਇੱਥੇ ਫਾਇਰ ਹੋਇਆ, ਫਾਇਰ ਦੀ ਆਵਾਜ਼ ਸੁਣ ਕੇ ਉੱਠੇ।
ਫੈਰ ਦੀ ਆਵਾਜ਼ ਨਾ ਉੱਠੀ ਆ ਜੀ ਸਾਨੂੰ।
ਅੱਛਾ ਜੀ। ਇਸ ਸੰਬੰਧੀ ਪੁਲਿਸ ਨੂੰ ਸੂਚਿਤ ਕੀਤਾ?
ਹਾਂਜੀ, ਕੀਤਾ ਇਹਨਾਂ ਨੇ।
ਤੇ ਭਾਈ, ਕੀ ਇਹੋ ਜਿਹੀ ਘਟਨਾਵਾਂ ਹੋਰ ਵੀ ਹੋ ਰਹੀਆਂ, ਕੀ ਕਹਿਣਾ ਚਾਹੋਗੇ?
ਇਸ ਤਰ੍ਹਾਂ ਦੀ ਹੋਣ ਹੀ ਨਹੀਂ ਆ, ਬਾਕੀ ਇਹਦੇ ਹੁਣ ਪੁਲਿਸ ਪ੍ਰਸ਼ਾਸਨ ਦੇ ਉੱਤੇ ਹੀ ਆ ਵੀ ਉਹ ਕਾਰਵਾਈ ਕਰੇ।
ਠੱਲ ਪੈਣੀ ਚਾਹੀਦੀ ਹੈ ਜੀ ਇਹਨਾਂ
ਇਹ ਤੇ ਠੱਲ ਪੈਣੀ ਚਾਹੀਦੀ ਆ।
ਤੇ ਕੋਈ ਸ਼ੱਕ ਹੈਗਾ ਤੁਹਾਨੂੰ ਕਿੰਨੇ ਕਿਰਾਏ ਚ ਲਾਈ?
ਨਹੀਂ, ਉਹੋ ਜੀ ਕੋਈ ਲੜਾਈ ਤਾਂ ਇਹਨਾਂ ਦੀ ਹੈਗੀ ਨਹੀਂ ਕਿਸੇ ਦੇ ਨਾਲ ਵੀ।
ਤੇ ਕਿੰਨੇ ਜਣੇ ਸੀ ਜਿਹੜੇ ਆਏ?
ਉਹ ਤੇ ਆਪਾਂ ਵੇਖਿਆ ਨੇ ਜੀ, ਆਪਣੇ ਕੈਮਰੇ 'ਚ ਬਾਅਦ 'ਚ ਸਵੇਰ ਇਹਨਾਂ ਨੇ ਵੇਖਿਆ, ਸਵੇਰੇ ਦੋ ਜਣੇ।
ਨੂੰ। ਦੋ ਜਾਣੇ
ਤੇ ਮੂੰਹ ਲੇਟੇ ਕਿ ਉਹ ਬੰਦੇ ਸੀ?
ਹਾਂ, ਮੂੰਹ ਬੰਨੇ ਹੋਏ ਉਹਨਾਂ ਨੇ।
ਤੇ ਕਾਹਤੇ ਆਏ ਪਤਾ?
ਮੋਟਰਸਾਈਕਲ ਤੇ ਆਏ।
ਮੋਟਰਸਾਈਕਲ ਤੇ ਆਏ ਜੀ।
ਤੇ ਕਿੰਨੇ ਫਾਇਰ ਕੀਤੇ?
ਦੋ ਫਾਇਰ ਹੋਏ ਜੀ।
ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ?
ਨਹੀਂ, ਜਾਨੀ ਨੁਕਸਾਨ ਕਿਸੇ ਦਾ।
ਕੀ ਮੰਗ ਕਰਦੇ?
ਮੰਗ ਇਹੋ ਕਰਦੇ ਵੀ ਜਿੰਨਾ ਵੀ ਇਹ ਕੰਮ ਕੀਤਾ ਉਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਆ।
ਸਿੰਘ ਹੈਪੀ, ਪਿੰਡ ਗੁੰਨੋਵਾਲ ਜੀ।
ਭਾਜੀ, ਕੀ ਗੱਲ ਹੋਈ ਹੈ ਜੀ?
ਗੱਲ ਇਹ ਹੋਈ ਜੀ, ਰਾਤ 12:10 ਤੇ ਮੇਰੇ ਨਾ ਸੀਸੀਟੀ ਕੈਮਰੇ ਲੱਗੇ ਆ ਤੇ ਉਹਨਾਂ ਦੇ ਵਿੱਚ ਦੋ ਮੁੰਡੇ ਆਏ ਆ ਅਣਪਛਾਤੇ। ਇੱਕ ਮੋਟਰਸਾਈਕਲ ਦੇ ਪਿੱਛੇ ਰਿਹਾ ਵਾ, ਉਹ ਗਲੀ ਜਿੱਥੋਂ ਸਾਡੀ ਸਟਾਰਟ ਹੁੰਦੀ ਆ, ਤੇ ਦੂਜੇ ਨੇ ਚਿੱਟੇ ਰੰਗ ਦੀ ਕੈਪ ਪਾਈ ਆ, ਨਾਈਕੀ ਵਾਲੀ ਟੀ-ਸ਼ਰਟ ਸੀ ਚਿੱਟੀ ਤੇ ਲਾਲ, ਤੇ ਉਹ ਤੁਰ ਕੇ ਆਇਆ ਤੇ ਰੁਮਾਲ ਨਾਲ ਮੂੰਹ ਬੰਨਿਆ ਉਹਨੇ ਕਾਲੇ ਰੁਮਾਲ ਨਾਲ। ਤੇ ਜਿੱਦਾਂ ਨਾ ਉਹਨੂੰ ਸਾਰਾ ਪਿੰਡ ਦਾ ਸਾਡੇ ਦਾ ਭੇਤ ਹੁੰਦਾ ਵਾ, ਕੈਮਰਿਆਂ ਦਾ ਵੀ ਉਹਨੂੰ ਪਤਾ ਸੀ, ਉਹਨੇ ਤਾਂ ਸਿਰ ਚੁੱਕ ਕੇ ਨਹੀਂ ਵੇਖਿਆ, ਨੀਵੇਂ ਹੋ ਕੇ ਆ ਕੇ ਸਾਈਡ ਤੋਂ ਦੋ ਫਾਇਰ ਕੱਢੇ ਆ ਗੇਟ 'ਚ ਮਾਰ ਕੇ, ਤੇ ਉਸੇ ਟਾਈਮ ਜਦੋਂ ਖੜਾਕ ਆਇਆ ਤੇ ਬਾਹਰ ਅਸੀਂ ਭੱਜੇ ਆ ਤੇ ਉਹ ਭੱਜ ਗਿਆ। ਤੇ ਵੀਡੀਓ ਦੀ ਫੁਟੇਜ ਜਿਹੜੀ ਮੈਂ ਉਦੋਂ ਕੱਢ ਲਈ ਆ ਤੇ ਉਹ ਮੇਰੇ ਕੋਲ ਹੈਗੀ, ਉਹ ਮੈਂ ਮੁਲਾਜ਼ਮਾਂ ਨੂੰ ਵੀ ਦੇ ਦਿੱਤੀ ਆ ਤੇ ਤੁਹਾਨੂੰ ਵੀ ਦੇ ਦੂੰਗਾ। ਤੇ ਇਹ ਤਕਰੀਬਨ 12:10 ਦੀ ਰਾਤ।
ਕਿੰਨੇ ਵਜੇ ਦੀ ਘਟਨਾ ਜੀ? ਕੋਈ ਤੁਹਾਨੂੰ ਪਹਿਲਾਂ ਕੋਈ ਫੋਨ ਫਾਨ ਆਇਆ, ਕੋਈ ਧਮਕੀ ਧਮਕੀ ਨਹੀਂ ਆਈ?
ਨਹੀਂ ਸਰ, ਇਦਾਂ ਦਾ ਤਾਂ ਨਹੀਂ, ਸਾਡੇ ਪਿੰਡ 'ਚ ਪਹਿਲੀ ਵਾਰੀ ਇਹ ਚਾਂਸ ਬਣਿਆ, ਪਹਿਲੀ ਵਾਰੀ ਇਹੋ ਜਿਹਾ ਮਾਹੌਲ ਆ। ਨਿੱਕੀਆਂ ਮੋਟੀਆਂ ਤੇ ਪਿੰਡਾਂ 'ਚ ਬਾਕੀ ਹੁੰਦੀਆਂ ਰਹਿੰਦੀਆਂ, ਠੀਕ ਆ, ਤੇ ਆਹ ਚਾਂਸ ਪਹਿਲੀ ਵਾਰੀ ਬਣਿਆ। ਤੇ ਮੈਂ ਨਹੀਂ ਚਾਹੁੰਦਾ ਵੀ ਜਿਨ੍ਹਾਂ ਨੇ ਵੀ ਕੀਤਾ ਨਾ, ਨਜਾਇਜ਼ ਕੋਈ ਫਸਣਾ ਨਹੀਂ ਚਾਹੀਦਾ ਤੇ ਜਿਹਨੇ ਕੀਤਾ ਵਾ ਉਹਨੂੰ ਬਖਸ਼ਣਾ ਨਹੀਂ।
ਹੋਰ ਵੀ ਜਗ੍ਹਾ ਤੇ ਇਸ ਤਰ੍ਹਾਂ ਦੇ ਘਟਨਾਵਾਂ ਹੁੰਦੀਆਂ, ਕੀ ਕਹਿਣਾ ਚਾਹੋਗੇ?
ਘਟਨਾਵਾਂ ਤੇ ਵੇਖੋ ਜੀ ਬੜੀਆਂ ਹੁੰਦੀਆਂ ਵਾ, ਬਾਕੀ ਚਲੋ ਮੈਂ ਵੀ ਪਾਰਟੀ ਦੇ ਨਾਲ ਜੁੜਿਆ ਵਾਂ, ਆਮ ਆਦਮੀ ਪਾਰਟੀ ਦਾ ਸੀਨੀਅਰ ਵਰਕਰ ਆ ਮੈਂ ਪਿੰਡ ਗੁੰਨੋਵਾਲ ਤੋਂ। ਤੇ ਮਤਲਬ ਬਥੇਰੀ ਸਰਕਾਰ ਠੱਲ ਪਾਉਣ ਦੀ ਕਰਨ ਦੀ, ਨਸ਼ਿਆਂ ਦੇ ਵਿਰੁੱਧ ਵੀ ਬਹੁਤ ਮੁਹਿੰਮ ਉਠਾਈ ਆ, ਪਰ ਲੋੜ ਆ ਇਹਨਾਂ 'ਚ ਵੀ, ਜਿੱਦਾਂ ਜੰਡਿਆਲਾ ਗੁਰੂ ਸਾਡੇ ਦੇ ਵਿੱਚ ਬਹੁਤ ਜ਼ਿਆਦਾ ਇਹ ਗਦਰ ਪੈ ਰਿਹਾ ਵਾ, ਬਾਹਰ ਨਿਕਲਣਾ ਮੁਸ਼ਕਲ ਆ। ਅਸੀਂ ਵੀ ਜਿੱਦਾਂ ਬਾਹਰ ਕੰਮਕਾਰ ਵਾਲੇ ਆ, ਏਸੀ ਮਕੈਨਿਕ ਦਾ ਮੇਰਾ ਕੰਮ ਆ, ਸਾਰੀ ਦਿਹਾੜੀ ਬਾਹਰ ਰਹੀਦਾ, ਤੇ ਇਸ ਚੀਜ਼ ਤੋਂ ਖਤਰਾ ਹੀ ਆ ਵੀ ਕਿਸੇ ਵੇਲੇ ਵੀ ਕੋਈ ਬੰਦਾ ਇਹੋ ਜਿਹਾ ਕੰਮ ਕਰ ਸਕਦਾ।
ਕੀ ਮੰਗ ਕਰਦੇ?
ਮੰਗ ਇਹੋ ਕਰਦੇ ਆ ਜੀ, ਜਿਹੜੇ ਦੋਸ਼ੀ ਆ ਉਹ ਫੜੇ ਜਾਣੇ ਚਾਹੀਦੇ ਆ ਤੇ ਸਾਨੂੰ ਇਹਦਾ ਇਨਸਾਫ ਮਿਲਣਾ ਚਾਹੀਦਾ।
ਠੀਕ।
ਇਹ ਇਨਵੈਸਟੀਗੇਸ਼ਨ ਦਾ ਪਾਰਟ ਆ ਜੀ ਤੇ ਨੁਕਸਾਨ ਕੋਈ ਨਹੀਂ ਹੋਇਆ ਤੇ ਇੱਕ ਫਾਇਰ ਹੋਇਆ।
ਅੱਛਾ।
ਹਾਂਜੀ।
ਤੇ ਪਰਿਵਾਰ ਵਾਲੇ ਕਹਿੰਦੇ ਕਾਫੀ ਫਾਇਰ ਹੋਏ?
ਨਹੀਂ ਜੀ, ਇੱਕੋ ਹੀ ਫਾਇਰ।
ਅੱਛਾ, ਤੇ ਕਿੰਨੇ ਵਜੇ ਦੀ ਘਟਨਾ ਜੀ?
12:10 ਮਿੰਟ ਦੀ।
ਤੇ ਕਿੰਨੇ ਜਣੇ ਹੈਗੇ ਜੀ?
ਦੋ ਜਣੇ ਸੀ।
ਅੱਛਾ, ਤੇ ਜਿਹਦੇ ਘਰ ਦੇ ਗੋਲੀ ਚਲੇ ਉਹਨਾਂ ਦਾ ਨਾਮ ਕੀ ਆ?
ਹਰਪ੍ਰੀਤ ਸਿੰਘ ਹੈਪੀ।
ਅੱਛਾ, ਕੋਈ ਰੰਜਿਸ਼ ਰੁੰਜਿਸ਼ ਲੱਗਦੀ ਹੈ ਕੋਈ ਕੀ ਕਰਨਾ?
ਪਹਿਲਾਂ ਹੈ ਇਨਵੈਸਟੀਗੇਸ਼ਨ ਆ, ਕੋਈ ਐਡੀ ਰੰਜਿਸ਼ ਨਹੀਂ ਹੈ।
ਅੱਛਾ, ਤੁਸੀਂ ਕੀ ਕਾਰਵਾਈ ਕਰ ਰਹੇ?
ਅਸੀਂ ਜੋ ਵੇਖ ਕੇ ਕੈਮਰੇ ਮੁਤਾਬਕ ਹੋਊਗੀ ਉਹ ਕਰਾਂਗੇ ਕਾਰਵਾਈ ਜੋ ਬਣਦੀ ਹੋਊ।
ਠੀਕ।
ਹਾਂਜੀ।